ਹਾਂਜੀ ਆ ਬੁੱਢਾ ਰਿਆਲਾ ਨਾਲਾ ਬਣ ਗਿਆ ਆ ਦੇਖੋ ਆੱਖਾ ਕੋ ਜਮੈ ਦੂਨੇ ਪਾਣੀ ਤੇ ਆ ਬੱਸ ਸਾਡੇ ਪਾਣੀ ਆ ਦੇਖੋ ਸਾ ਨਾਲਾ ਜ਼ਹਿਰ ساری ਕਈ ਤਰ੍ਹਾਂ ਦੀ ਜ਼ਹਿਰ ਰੱਖੇ ਹਜ਼ਾਰਾਂ ਡਾਈਸ ਦਾ ਡੈਰੀਆਂ ਉਹ ਆ ਬੱਚਾਂ ਦਾ ਮੂਤ ਲੋਕਾਂ ਦੀ ਚੱਤੀ ਚੱਤੀ ਦੀ ਜੀਤ ਪਸਾਵ ਹਸਪਤਾਲਾ ਜਿੰਨਾ ਕੱਚ ਦਾ ਜਿੰਨਾ ਗੰਤ ਜੋ ਆਉਂਦਾ ਸਾਰਾ ਆ ਅੱਜ ਅੱਜ ਬੰਦ ਕਰਿਆ ਬੰਦ ਕਰਿਆ ਆਸਵਾ ਬੱਚਿਆਂ ਤੋਂ ਬਰੀ ਖਵਾ ਤੇ ਅੱਜ ਆ ਨੇ ਦੇ ਚੰਗਿਆ ਸਾਰਾ ਸੋਨੀ ਚਲਾ ਇਹ ਜਿਹੜਾ ਅਸਵਾ ਦਾ ਇਹ ਅਸਵਾ ਦਾ ਇਹ ਉਹ ਅਸਵਾ ਦਾ ਜਿਲ੍ਹਾ ਪੰਜਾਬ ਦੀ ਮਿਹਨਤ ਕੀਤੀ ਕਰ ਰਿਹਾ ਹੈ ਰੋਇ ਹੋਰ ਨਿਯਾਨਾ ਮੁਗਾ ਫਰੀਦਕੋਟ ਮੁਕਸਰ ਹੋਰ ਫਾਲਕਾ ਦੇ ਰਾਸਟਾ ਕੱਟੇ ਨਹੀਂ ਪੰਦੇ ਤਰਕੀ ਨੂੰ ਕੈਂਸਰ ਪਸ਼ੂਆਂ ਨੂੰ ਕੈਂਸਰ ਮੱਛੀਆਂ ਜਿਹੜੀਆਂ ਹਰੀ ਦੇ ਪੱਤਿਆਂ 'ਪਗਿਆ ਤਾਜ਼ਾ ਉਹਨਾਂ ਨੂੰ ਕੈਂਸਰ ਜਿਪਾ ਅਗਰ ਜਿਹੜੇ ਪਾਜ ਪੈਦਾ ਹੁੰਦੇ ਨੇ ਲੂਲੇ ਲੰਗਦੇ ਇੰਨੇ ਕਾਟੀਆਂ ਦੇ ਰੋ ਵਿਚ ਚਮੜੀ ਦੇ ਰੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਕਾਲੇ ਪੀਲੇ ਸ਼ੂਕਰ ਕੈਂਸਰ ਪਤਾ ਨਹੀਂ ਸਮਝ ਵੀ ਨਹੀਂ ਡਾਕਟਰ ਨੂੰ ਕਿਹੜੀਆਂ ਕਿਹੜੀਆਂ ਪਾਰਦਾ ਰੋ ਆ ਦੇਖ ਲੋ ਇੱਥੇ 7 ਮੈਂਬਰੀ ਕਮੇਟੀ ਬਣੀ ਰਾਨਸਵਾਦੀ ਕਮੇਟੀ ਬਣਾਈ ਗਈ ਬੁੱਢੇ ਜਿਆਦੀ ਕਮੇਟੀ ਚਿਕਰ ਤਾਂ ਸੰਧਵਾਦੀ ਗਵਾਈ ਚ ਆਪਾਂ ਕੰਮ ਕਰਦੇ ਨੇ ਕੋਈ ਦੇ ਦੇਗੇ ਲੁਧਿਆਣੇ ਦੇ ਲੋਕ ਹੋਣਗੇ ਦੇ ਆਸ ਵਿੱਚ ਨੇ 9 ਸਾਲਾਂ ਦੇ ਪੀਕਾਰ ਵੈਸੇ ਫਰਦਾਂ ਐਸੇ ਖਾਣੇ ਤੋਂ ਸੋਹਣਾਂ ਲੈ ਕੇ ਫੁੱਲਾਂ ਤੋਂ ਲੈ ਕੇ ਲਗਾਤਾਰ ਨੂੰ ਅੱਠਾਂ ਲਾ ਆ ਵੀਡੀਓ ਪਾਉਣ ਦਾ ਅਸੀਂ ਆਜਾ ਗੈਰ ਕਰਾ ਰਹੇ ਮੋਦੀ ਸਰਕਾਰ ਹੈ ਉਹ ਸਭ ਚਾਹੁੰਦਾ ਕਿਉਂ ਕਰ ਰਹੀ ਆ ਉਹ ਦਿਲੋਂ ਫੋਨ ਖੜਕਦਾ ਸਾਰੇ ਲੱਤਾਂ ਕੰਬਣ ਲੱਗ ਜਾਂਦੇ ਐ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋ ਐਮਐਨਐਓ ਕੋ ਐਨਸੀ ਕੋ ਅੰਨੀ ਸਭ ਕੀਤਾ ਦਾ ਸਵਾ ਮਰਦਾ ਸਰਵਦੀ ਚਾਰ ਕਿੱਥੇ ਕੇ ਭਾਈ ਤੇਰੇ ਧਾਤੀ ਹੋ ਆ ਕੋਣ ਦਾਰੇ ਕਰਦੇ ਗੱਲਾਂ ਚ ਬਈ ਨੂੰ ਕਹਿੰਦੇ ਤੁਸੀਂ ਮੇਰੇ ਦਿੰਦੇ ਚੜਵਾਓ ਉਪਾਈ ਐਮਪੀ ਬਣਾਇਆ ਦਾ ਸਭਰਾ ਐਮਪੀ ਆ ਬੜੇ ਲੰਮੇ ਸੂਰ ਰਲਾ ਪਾਉਂ ਯਾਰੀ ਇੱਥੇ ਕਿਉਂ ਨਹੀਂ 100% ਬੰਦ ਹੋ ਜਾਂਦੇ ਬਾਈ ਇਹਨਾਂ ਦੁਸਤਾਂ ਦੇ ਆ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਮਸਾਦਾ ਯਾਰ ਐ ਮੈਂ ਮੋਤੀ ਦਾ ਯਾਰ ਐ ਮੈਂ ਐ ਕਰਦੂ ਮੈਂ ਪੰਜਾਬ ਦਾ ਹੋ ਕਰਦੂ ਜੇ ਤੜੀ ਜਾਣ ਰੱਤਾਂ ਲਿਤਾਵੇਂ ਮਰਦ ਦਾ ਬੱਚਾ ਨਹੀਂ ਕੋਈ ਮੂਨਤਾ ਤੇਰਾ ਬੁੱਤ ਨਹੀਂ ਐ ਉਹ ਮੈਨੂੰ ਪਤਾ ਹੀ ਉੱਤੇ ਤੋਂ ਹੋਣਾ ਕੱਖ ਨਹੀਂ ਦੱਲਿਆ ਥੱਲੇ ਆਹ ਚਿਹਰਾ ਆ ਸਵਾਦ ਆਕਨ ਸਰਦੀ ਨਾਲ ਅੱਜ ਜ਼ਹਿਰ ਦੇ ਨਾਲ ਅੱਜ ਵੀ ਪੰਜਾਬ ਦੇ ਹਸੂ ਕਰੇ ਰੋਸ ਦੇ ਫਾਇਦੇ ਰਾਜੇ ਬਰੇਨ ਨੂੰ ਕਹਿੰਦਾ ਹੋਣਾ ਸੈਕੀਆਂ ਤੋਂ ਜਿਹੜਾ ਸੁਣਿਆ ਅਗਲਾ ਕਰੇ ਚਾਹ ਪੀਣ ਲਾ ਗਿਆ ਲੈ ਕੇ ਆ ਕੇ ਕਿਹੜੀ ਜਗ੍ਹਾ ਪਿੰਡਾਂ ਦੇ ਸਰਬਾਤਨ ਦਾ ਜਾਂ ਸ੍ਰਾਮ ਵਿੱਚ ਕਰੇ ਤਰਬੂਤ ਕਹਿੰਦਾ ਕਿ ਮੇਰੀ ਘਰਾਂ ਦੀ ਬ੍ਰੀਤਾਨੀ ਬਹੁਤ ਸੋਹਣੀ ਹੈ ਜੀ ਲੋਕਾਂ ਨੂੰ ਦੇਖਣ ਆ ਜੀਂਦੇ ਕਿਉਂ ਹੋਈ ਆ ਲੋਕਾਂ ਨੂੰ ਦੇਖਦੇ ਆਪਾਂ ਸਮਾਂ ਦੇ ਕਾਫਾ ਥੋੜੇ ਬਲੇ ਤਹਾਣੀਆਂ ਦਾਜੀ ਬੜਿੰਗ ਦੀ ਡਰਾਮੇ ਪਰ ਮੇਰੇ ਕਿਸੇ ਦਾ ਹੋਰ ਵੱਟੀਆਂ ਵੱਟੀਆਂ ਗੱਲਾਂ ਕੱਫ ਆਹ ਆਹ ਜਦ ਆਹੀ ਮੁੱਦੇ ਮੈਂ ਚੱਕਦਾ ਰਿਹਾ ਲੋਕਾਂ ਦਾ ਸਿੱਧਾ ਲੱਗਦਾ ਸਵਾਤ ਪਾਣੀ ਚਾਹੇ ਪਲਾਤਾ ਥੋੜੇ ਅੱਲਾ ਦਾ ਜਾ ਰਿਹਾ ਨੂੰ ਪ੍ਰਗਾਸ ਕੀਤਾ ਜਾ ਰਿਹਾ ਤੁਹਾਡੀ ਜੜ ਪੱਤੀ ਜਾ ਰਹੀ ਹੈ ਨਾ ਸਿੱਧੀ ਧਰਤੀ ਨਾਲ ਉਹ ਕੱਟ ਕੇ ਲਾਉਂਦਾ ਆ ਮੁੱਦੇ ਬਣੇ ਉਹ ਚੋਣਾਂ ਦੇ ਸੱਟੇ ਆ ਮੁਕੇ ਦੇ ਕੋਣਾ ਦੇ ਵੇਲ ਦੀ ਦਾ ਰਿਵਾਸ ਸਾਨੀ ਮਜ਼ਦੂਰ ਪਹਿਲਾਂ ਪਾਣੀ ਜਿਓ ਹਾ ਜਦ ਤਹਲੇ ਅਸਰ ਪਾਏ ਇੱਕ ਪਾਣੀ ਇਹ ਤਜ਼ੀਰਾ ਕਰਵਾਣੀ ਤੇ ਨੇ ਪਵਨ ਦੇ ਪਾਣੀ ਤੇ ਸਾਨ ਮਾਤਾ ਕੋਠ ਨਕਵਾ ਮਾਰਿਆ ਰਾ ਪਾਣੀ ਆ ਬੇ ਆਓ ਹਾਂ ਸਾਥੋ ਸੇ ਆ ਆ ਗਿਆ ਹਾਂ ਬਲੀ ਤੋਂ ਬਲੀ ਅਲਾਨ ਸੁਣ ਲੋ ਹੁਣ ਪੰਜਾਬ ਦੇ ਲੋਕੋ ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੋ ਨੇ ਮਾਰੀ ਮੁਕਤੀ ਕੋਲੇ ਅੰਦਰ ਇੱਕੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਸ ਕਰ ਕੱਲੇ ਪੈਸੇ ਮੰਗਦਾ ਭੱਜੇ ਫਿਰੋ ਪੈਸੇ ਲਾ ਕੇ ਵੀ ਆਪਣੇ ਦਵਾਖੇ ਚ ਜਾ ਸਕੋਗੇ ਓਏ ਡਾਕਟਰਾਂ ਦੇ ਘਰ ਭਰੀ ਜਾਂਨੇ ਹਸਪਤਾਲ ਭਰੇ ਪਿਆ ਤੇ ਦਵਾਕ ਮਰੀ ਜਾਂਦੀ ਆਪ ਮਰੀ ਜਾਂਦਾ ਕਾਰਨ ਲੱਗਾ 15 ਅਗਸਤ ਨੂੰ ਐਲਾਨ ਕੀਤਾ ਸਰਵਜ ਇਕੱਠੇ ਹੋ ਕੇ 15 ਅਗਸਤ ਨੂੰ ਬਾਹਰ ਲੱਗਿਆ ਕਪਤਾਨ ਸੀ ਸਿੱਕਾ ਸਾਬਰੇ ਮੁਸਲੇ ਕਿ ਕਿ ਮੁਸਲੇ 15 ਅਗਸਤ ਨੂੰ ਜਾਣੇ ਇਕੱਠਾ 15 ਸਤੰਬਰ ਤੱਕ ਇਹ ਸਰਕਾਰ ਆ ਜ਼ਹਿਰ ਆ ਬੁੱਢਾ ਨਾਲਾ ਬੰਦ ਨਹੀਂ ਕਰਦੀ ਇਹਦੇ ਚ ਆ ਸਾਫ ਲੋਕਾਂ ਨੂੰ 15 ਸਤੰਬਰ ਨੂੰ ਬੰਨ ਮਾਰਾਂਗੇ ਉੱਥੇ ਹੁੱਟੇ ਦਰਿਆ ਦੀ ਬਿਲਕੁਲ ਜੜ ਤੇ ਇਸ ਬੁੱਢ ਬਹਿਣ ਦੇ ਪੱਛਪਾਉਂਦਾ ਤੇ ਮਾਰਦੇ ਇਹ ਲੋਕਾਂ ਦੇ ਪੰਜਾਬ ਦੇ ਦਰਦਮੰਦ ਲੋਕੋ ਪੰਜਾਬ ਦੇ ਗੈਰ ਹਕੂਮਤ ਲੋਕੋ ਪੰਜਾਬ ਦੇ ਲੋਕੋ ਆਪਣੀਆਂ ਕੁੱਤੂੜਾ ਮਾਰੂਦੋ ਨਾ ਮਾਰੀਂ ਦਰੋ ਉਹ ਮਰੀਜ਼ਾਂ ਨੂੰ ਕਰਾਉਣ ਦੇ ਟਿੱਲੇ ਲੱਗੇ ਦੀ ਉਹ ਗੱਲ ਪਾਣੀ ਕਰਾਂ 35 ਮਹੀਨਾ ਹੋ ਗਿਆ ਪਾਣੀ ਕੀ 24 ਘੰਟੇ ਦਾ ਪਾਣੀ ਵਰ੍ਹਦਾ ਨਹੀਂ ਹੈ ਫਸਲਾਂ ਨੂੰ ਪਾਣੀ ਨਾਜ ਪਾਣੀ ਹੋਪ ਕੰਕਰ ਤੋਂ ਅੰਦਰ ਗਿਆ ਹੈ ਓਏ ਓਹੀ ਤੁਸੀਂ ਲਾਲਾਂ ਸਬਜ਼ੀਆਂ ਨੂੰ ਲਾਉਣੇ ਓਹੀ ਲਾਲਾਂ ਸਬਜ਼ੀਆਂ ਖਾਣੇ ਹਾਲ ਤੱਕ ਨਹੀਂ ਕਰਦੇ ਕੋਨੇ ਬਾਝ ਪਾਉਣ ਲੱਗ ਜਾਓ ਬੱਚੇ ਤਰ੍ਹਾਂ ਹੁਣ ਹਟ ਕੇ ਸਕੇ ਸਾਡੇ ਨੌਜਵਾਨਾਂ ਦੇ ਵਿੱਚ ਹਾਰ ਨੂੰ ਸਾਡੇ ਤੱਕ ਖਤਮ ਹੋਵੇ ਖਰਾਬ ਹੋ ਖਤਮ ਹੋਵੇ ਲੱਗਦਾ ਹੈ ਆ ਪਾਣੀ ਨਹੀਂ ਦੇ ਰਹੀ ਸਿਸ ਤੱਕ 15 ਅਗਸਤ ਤੇ 15 ਤੱਕ ਦੋ ਤਰੀਕਾਂ ਦਿੱਤਾ ਲੰਘ ਗਈਆਂ ਜੇ 15 ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ 15 ਸਤੰਬਰ ਨੂੰ ਬੰਨ੍ਹ ਮਾਰਾਂਗੇ ਉਹਦੇ ਪੈਰ ਨਹੀਂ ਨਾ ਪਾਏ ਓਏ ਇਹ ਮਸਲਾ ਮੁਨਫਤੀ ਦੀ ਭਲਾਈ ਦਾ ਓਏ ਪਾਣੀ Hindu, Musalman, Sikh ਨੇ ਸਭ ਨੇ ਪੀਣਾ ਵੀ ਇਹ ਸਭ ਪਾਣੀ ਦੇ ਕੋਈ ਧਰਮ ਕੋਈ ਜਾਤ ਨਹੀਂ ਪਾਣੀ ਹਰ ਇੱਕ ਇਨਸਾਨ ਨੂੰ ਜੀਵਨ ਹੱਤੂਨ ਕੋਈ ਪੰਛੀ ਨੂੰ ਫਸਲਾਂ ਨੂੰ ਅਨਾਜਾਂ ਨੂੰ ਫਸਲਾਂ ਨੂੰ ਸਾਰਿਆਂ ਨੂੰ ਜੀਵਨ ਬਖਸ਼ਦਾ ਇਹ ਸਿਰਫ ਤੁਹਾਡਾ ਹੱਕ ਦਾ ਫਰਜ਼ ਬਣਦਾ ਓਏ ਇਹ ਸਾਰੇ ਕਹਿੰਦੇ ਕੋਰੋਨ ਦੇ ਆਫਰੀਨਾ ਨਸਨਾ ਫਸਲਾਇ ਤਾਂ ਦੀ ਰਾਸ ਸੋ ਸੋ ਤੇ ਉਹਦੇ ਲਈ 15 ਸਤੰਬਰ ਨੂੰ 15 ਅਗਸਤ ਨੂੰ ਸਾਡਾ ਸਾਥ ਦਿਓ ਉਹਦੇ ਪсля ਸਾਰੇ ਐਮਐਲਏ ਨੂੰ ਮਿਲਾਂਗੇ ਉਦੋਂ ਪਹਿਲਾਂ ਅਸੀਂ ਆ ਇੱਥੋਂ ਪਿੰਟਰ ਪਾਸੇ ਲਿਖ ਜਾਇਆ ਕਰਾਂਗੇ ਪੰਨਾ ਰੱਕੇ ਐਮਐਲਏ ਦੇ ਬਾਹਰ ਖੜਾ ਕਰਾਉਣ ਗਿਆ ਸੀ ਯਾਰ ਜਤੋਂ ਇਹ ਲੋਕਾਂ ਦੇ ਵਾਪਸ ਆ ਗਏ ਨਾਮ ਮੰਨਣ ਕਹਿੰਦੇ ਬਾਹਰ ਹੀ ਕਰਕੇ ਆਮ ਆ ਇੱਥੇ ਬਾਈ ਖੜਾ ਨਹੀਂ ਜਾਂਦਾ ਇੱਥੇ ਆ ਵੀ ਰਹਿ ਰਹੇ ਆ ਇਤੋਂ ਹਵਾ ਚੜਦੀ ਐ ਨੱਕ ਨੂੰ ਮੁਸ਼ਕਲ ਸੰਗ ਮਾੜਦਾ ਖਾਮਾਇ ਦਿਨ। ਕੋ ਰਾਤ ਨੂੰ ਲੱਗਾ ਤੁਸੀਂ ਪਾ ਦੋ ਇੱਕ ਬੰਦਾ ਜੇ ਮੰਜਾ ਲੈ ਤੱਕ ਨੂੰ ਮਰਿਆ ਪਿਆ ਚੱਕੋਗੇ। ਆ ਉੱਤਾਂ ਇੰਨੀ ਜਿਆ ਸੁਖੜਦੇ ਇਹ ਲੋਕ ਪੀਂਦੇ ਆ ਬਾਈ ਪਾਣੀ ਦੀ। ਜਿਹੜੇ ਖੜਾ ਵੀ ਨਹੀਂ ਜਾਂਦਾ ਯਾਰ। ਸਭ ਪੰਜਾਬ ਦੇ ਲੋਕੋ ਲਾਂ ਬੰਦੀ ਕਰਨੀ ਤੁਹਾਡੇ ਚਿੰਨਾ ਚਾਹਵੇਂਗਾ ਸਾਡਾ ਫਤਿਹ। ਸਾਨੂੰ ਪਹਿਲੇ ਕਿਹਾ ਸੀ ਠੀਕ ਆ ਲੋਕਾਂ ਨੇ ਫਤਵਾ ਨਹੀਂ ਦਿੱਤਾ ਪਰ ਅੰਦਰ ਦੱਸ। ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ ਪੰਜਾਬ ਦੀ। ਜਦੋਂ ਸਾਤ ਢਕਦੇ ਐ ਜਿੰਦਗੀ ਚੱਲਦੀ ਐ ਰਗਾਂ ਚ ਖੂਨ ਦੌੜਦਾ 94 ਨੱਚ ਰਖਣ ਜਾਂਦਾ ਫਿਰ ਸਟਾਰਟ ਆ ਫਿਰ ਪਿਆਰ ਮੈਦਾਨ ਦੇ ਜੰਗ ਦੇ ਮੈਦਾਨ ਦੇ ਵਿੱਚ ਲੰਮਾ ਸਰਕਾਰ ਦੇ ਫੀਸ ਦਾ ਸਤਾਵ ਨਹੀਂ ਅਸਨਾ ਤੇ ਜੇ ਨਾ ਰੋਕਿਆ ਉਹਨੇ ਇੱਕ ਪਾਸਾ ਕਰਕੇ ਜਦਾਂ ਚਾਹੇ ਤੁਸੀਂ ਸਾਡੇ ਝਾਕੀ ਦੇ ਨਾਲ ਜਬੰਦ ਕਰ ਦੋ ਕਰ ਚੇਰੇ ਦੋ ਸਰਪਾਰਡ ਨੇ ਸਰਪਾਰਡ ਕਿਉਂ ਮਰ ਜਿਰਾਵਾਂ ਨਾਲ ਦੇ ਤੇ ਚਾਹੇ ਅਸੀਂ ਬੱਦਪਨਾ ਸਾਬ ਦਾ ਜੋ ਮਰਦ ਤੇ ਪੂਦੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ 600 ਮੀਟਰ ਫਸਲਾਂ ਮਾਰ ਜਾਂਦੇ ਨੇ ਕਿੱਟ ਦੇ ਫਰ ਤੋਂ ਰੋਣੇ ਵਰਦੇ ਬਾਟਰਾ ਚਾਂਗਾ ਕੋਲਣਾ ਖੈਜੇ ਉਹ ਜੇ ਸਾਡੀਆਂ ਨਸਲਾਂ ਨਾਲ ਬਸੀਆਂ ਆਹ ਜ਼ਹਿਰਾਂ ਦੇ ਦੇ ਕੇ ਮਾਰਤਾ ਕਿਹੜੀਆਂ ਫਸਲਾਂ ਕਿਹੜੇ ਮਾਲ ਦੇ ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦਾ ਸੋਨ ਨੂੰ ਪੀਰੋਂ ਅਸਰ ਮੁੱਤੇ ਇਹ ਵੀ ਸੱਤ ਕੱਲੇ ਉੱਠੀ ਨਾ ਧਿਆਨ ਆਪਣਾ ਚੰਦਾ ਸਾਰਿਆਂ ਨੂੰ ਪੀਰ ਹੈ ਉਹਨਾਂ ਵਿਰੋਧੀ ਧਿਰਾਂ ਵੀ ਦੇਖਦਾ ਲੋਕੀਂ ਧਿਰਾਂ ਹਮੇਸ਼ਾ ਸਿਆਸਤੀ ਕਰਦੀਆਂ ਗਾ ਸਾਡੇ ਨਾਲ ਖੜ ਕੇ ਮੈਂ ਕਹਣਾ ਇਹ ਮਨੁੱਖਤਾ ਦੀ ਭਲਾਈ ਦੀ ਗੱਲ ਹੈ ਕੋਈ ਧੜੇਵਾਜੀਆਂ ਦੀ ਗੱਲ ਨਹੀਂ ਐ ਕੋਈ ਪਾਰਕ ਨਾ ਸਿਸ ਕਰਨ ਦੀ ਗੱਲ ਨਹੀਂ ਹਰ ਬੰਦੇ ਨੂੰ ਖਾਣ ਦੇਣਾ ਚਾਹੀਦਾ ਕਦਮ ਕਰਨੇ ਚਾਹੀਦੇ 15 ਸਤੰਬਰ ਦੇ 15 ਦਾ 2 ਤਰੀਕਾ ਯਾਦ ਰੱਖੋ 2 ਤਰੀਕਾ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਕੋਈ ਚੱਕਰ ਹੈ ਟਰੈਕਟਰ ਹੈ ਟਰਾਲੀ ਹੈ ਗੱਡੀ ਹੈ ਜਿਹੜਾ ਮਰਜੀ ਸਾਧਨਾ ਤੁਹਾਡੇ ਕੋਲੇ ਲੈ ਕੇ ਜੀ ਚਾਲੇ ਪਾਈ ਜੀ ਕਰ ਰਹੇ ਸਾਡੇ ਭਾਈ 15 ਸਤੰਬਰ ਨੂੰ ਬੰਨ ਮਾਰ ਜਾ ਰਹੇ ਹਾਂ ਪੁੱਤੇ ਜਲਾ ਦੇ ਹੁਣੇ ਬਹੁਤ ਹੋ ਗਿਆ ਮਣੀ ਪ੍ਰਕਾਸ਼ ਜੀ ਦਾ ਸਤ ਸਾਕ ਪਿਆ। ਕੋਰਟ ਦਾ ਸੁਨੇਹਾ ਹੈ। ਇਸਨ ਘਰ-ਘਾਲ ਦੇ ਵਿੱਚ ਇੱਕ ਬੂੰਦ ਪਾਣੀ ਦੁਨੀਆ ਦਾ ਕਾਨੂੰਨ ਕਹਿੰਦਾ ਹੈ। ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ, ਟੀਨ ਵਾਲੇ ਪਾਣੀ 'ਚ ਸਾਫ਼ ਪਾਣੀ 'ਚ ਕਿਸੇ ਵੀ ਕੈਮੀਕਲ ਦੇ ਜ਼ਹਿਰ ਦੀ ਪਾਣੀ ਉਹ ਇੱਥੇ ਲੱਖਾਂ ਨੂੰ ਕੋਈ ਪਾਣੀ ਨਹੀਂ ਪੋਹਂਚਦਾ ਆਉਂਦਾ। ਕੋਈ ਸੁਣਵਾਈ ਨਹੀਂ। ਇਸ ਕਰਕੇ ਯਾਦ ਰੱਖੋ ਮਿਲਦੇ ਹਾਂ 15 ਅਗਸਤ ਨੂੰ 15 ਸਤੰਬਰ ਨੂੰ। ਕੋਈ ਪਹਿਲਾਂ ਵੀ ਤਿਆਰੀ ਕਰਨੀ ਮਿਲਾਂਗੇ। ਬាទ ਬਸ ਸਾਥ ਦੇ ਬਹੁਤ ਬਹੁਤ ਧੰਨਵਾਦ ਸਮੇਂ ਸਮੇਂ ਦੇ ਜਾਂਦੇ ਰਹੋ। o ar vai good -bye. Good -bye.